ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਆਪਣੇ ਸਮਾਗਮ ਦੇ ਦੌਰਾਨ ਜੋ ਗੱਲਬਾਤ ਕੀਤੀ, ਉਹ ਇੱਕ ਕੈਬਨ ਦੇ ਵਿੱਚ ਕੀਤੀ, ਬੁਲਟ ਪ੍ਰੂਫ ਕੈਬਨ, ਜਿਹਦਾ ਖਰਚਾ ਵੀ ਕਹਿੰਦੇ ਸੋਲਾਂ ਕੁ ਲੱਖ ਰੁਪਈਆ ਆਇਆ ਸੀਗਾ। ਉਹਦੇ ਵਿੱਚ ਖੜ੍ਹ ਕੇ ਉਹਨਾਂ ਨੇ ਭਾਸ਼ਣ ਦਿੱਤਾ। ਮੋਦੀ ਸਾਹਿਬ ਦੇ ਬਿਆਨ ਵੀ ਚਰਚਾ 'ਚ ਨੇ।
ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਕਾਫੀ ਲੰਬਾ ਭਾਸ਼ਣ ਦਿੱਤਾ ਔਰ ਅਖੀਰ 'ਚ ਤਾਂ ਕੋਈ ਗੱਲ ਵੀ ਸਮਝਣੋਂ ਬੰਦ ਹੋ ਗਈ, ਇਸ ਤਰੀਕੇ ਨਾਲ ਗੱਲਾਂ ਕੀਤੀਆਂ। ਇਹਨਾਂ ਕਾਂਗਰਸੀਆਂ ਕੋਲ ਤਾਂ ਦਸ ਸਾਲ ਤੋਂ ਚੌਦਾਂ ਤੋਂ ਬਾਅਦ ਸੱਤਾ ਆਈ ਨਹੀਂ, ਤੇ ਜੇ ਉਹ ਭ੍ਰਿਸ਼ਟਾਚਾਰੀ ਨੇ ਫਿਰ ਫੜ ਫੜ ਕੇ ਅੰਦਰ ਕਰ ਦਿਓ, ਬਾਹਰ ਕਿਉਂ ਬੈਠੇ ਨੇ? ਰਾਹੁਲ ਗਾਂਧੀ ਨੂੰ, ਜਿਹੜਾ ਵਿਰੋਧੀ ਧਿਰ ਦੇ ਆਗੂ ਨੇ, ਉਹਨਾਂ ਨੂੰ ਪੰਜਵੀਂ ਲਾਈਨ ਦੇ ਵਿੱਚ ਜਾ ਕੇ ਬਿਠਾ ਲੈਣਾ ਜਿੱਥੇ ਸਾਡੇ ਖਿਡਾਰੀ ਬੈਠੇ ਸੀ। ਇਹਨਾਂ ਨੇ ਕਿਹਾ ਕਿ ਜੇ ਮੁੱਖ ਮੰਤਰੀ ਨੂੰ ਇੰਨੇ ਡਰ ਲੱਗਦਾ ਹੈ ਤੇ ਫਿਰ ਸਾਰਾ ਘਰ ਹੀ ਬੁਲਟ ਪ੍ਰੂਫ ਬਣਾ ਲੈਣ, ਆਪਣੀਆਂ ਗੱਡੀਆਂ ਵੀ ਬੁਲਟ ਪ੍ਰੂਫ ਕਰ ਲੈਣ। ਸਾਡੇ ਮੁੱਖ ਮੰਤਰੀ ਦੇ ਉੱਤੇ ਸਵਾਲ ਕੀਤਾ, ਕਿਹੜਾ ਭੜੂਆ ਸੀ, ਕਿਹੜਾ ਸਲਾਹਕਾਰ ਸੀ ਪੁਲਿਸ ਦਾ ਜਿਹਨੇ ਮੁੱਖ ਮੰਤਰੀ ਸਾਹਿਬ ਨੂੰ ਇਹ ਨੇਕ ਸਲਾਹ ਦਿੱਤੀ?
ਝਾਰਖੰਡ ਦੀਆਂ ਵੀ ਚੋਣਾਂ ਨੇ, ਮਹਾਰਾਸ਼ਟਰ ਦੀਆਂ ਚੋਣਾਂ ਨੇ, ਉਹਨਾਂ ਬਾਰੇ ਵੀ ਅਜੇ ਕੋਈ ਫੈਸਲਾ ਨਹੀਂ ਕੀਤਾ ਗਿਆ। ਤਾਂ ਕੁੱਲ ਮਿਲਾ ਕੇ ਜੰਮੂ ਕਸ਼ਮੀਰ ਤੇ ਹਰਿਆਣੇ ਦੇ ਵਿੱਚ ਸਿਆਸੀ ਧਿਰਾਂ ਪੱਬਾਂ ਭਾਰ ਹੋ ਗਈਆਂ ਨੇ, ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ।
ਜਦੋਂ ਚੋਣ ਕਮਿਸ਼ਨ ਨੇ ਇਸ ਸਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ, ਦੱਸਿਆ
ਹੂੰ
ਜਿਹੜੀ ਜੰਮੂ ਕਸ਼ਮੀਰ ਦੀ ਹੈ ਉਹ ਤਿੰਨ ਪੜਾਅ ਨੇ ਕਿ ਝਾਰਖੰਡ ਮੁਕਤੀ ਮੋਰਚੇ ਦਾ ਇੱਕ ਵੱਡਾ ਆਗੂ ਪਿਛਲੇ ਸਮੇਂ ਦੌਰਾਨ ਜਿਹੜਾ ਵੱਡੀ ਕੁਰਸੀ ਤੇ ਬੈਠਾ ਸੀ, ਉਹਦੇ ਤੇ ਡੋਰੇ ਪਾਉਣ ਦੇ ਯਤਨ ਕੀਤੇ ਜਾ ਰਹੇ ਹੈ,
ਵਿਨੇਸ਼ ਫੋਗਾਟ ਦੀ ਭਾਰਤ ਵਾਪਸੀ ਹੋਈ ਹੈ, ਪੈਰਿਸ ਤੋਂ ਵਾਪਸ ਪਰਤ ਆਈ ਹੈ, ਕਾਫੀ ਭਾਵੁਕ ਨਜ਼ਰ ਆਈ। ਕੱਲ ਇੱਕ ਸੌ ਪੱਚੀ ਕਿਲੋਮੀਟਰ ਤੱਕ ਦਾ ਰੋਡ ਸ਼ੋਅ, ਹਰ ਥਾਂ ਦੇ ਉੱਤੇ ਸਵਾਗਤ ਉਹਦੇ ਪਿੰਡ ਤੱਕ ਕੀਤਾ ਗਿਆ। ਪਿੰਡ ਦੇ ਵਿੱਚ ਵੀ ਸਮਾਗਮ ਕੀਤੇ ਜਾ ਰਹੇ ਨੇ ਤੇ ਇਸ ਤੋਂ ਇਲਾਵਾ ਸਾਡੇ ਜਿਹੜੇ ਖਿਡਾਰੀ ਓਲੰਪੀਅਨ ਨੇ ਪੰਜਾਬ ਦੇ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਹੈ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਨੇ ਕਿ ਅਸੀਂ ਚਾਹੁੰਦੇ ਹਾਂ ਕਿ ਦੋ ਹਜ਼ਾਰ ਛੱਤੀ ਦੀਆਂ ਜਿਹੜੀਆਂ ਓਲੰਪਿਕਸ ਨੇ ਉਹ ਭਾਰਤ ਦੇ ਵਿੱਚ ਹੋਣ।
ਜਿਹੜਾ ਸ਼ਾਇਦ ਉਹ ਓਲੰਪਿਕ ਬਣ ਕੇ ਵੀ ਨਾ ਜਿੱਤਦੀ, ਜੇ ਓਲੰਪੀਅਨ ਜਿਹੜੀ ਚੈਂਪੀਅਨ ਬਣ ਵੀ ਜਾਂਦੀ ਤਾਂ ਇੱਕ ਸੌ ਨੌਂ ਖਿਡਾਰੀਆਂ ਚੋਂ ਇੱਕ ਹੁੰਦੀ। ਜਿਹੜਾ ਕੁਝ ਏਅਰਪੋਰਟ ਤੋਂ ਲੈ ਕੇ ਇੱਕ ਸੌ ਪੱਚੀ ਕਿਲੋਮੀਟਰ ਦਾ ਸਫ਼ਰ, ਰਾਤ ਨੂੰ ਬਾਰਾਂ ਵੱਜ ਗਏ ਉੱਥੇ ਪਿੰਡ ਜਾਂਦਿਆਂ ਨੂੰ ਇੱਕ ਸੌ ਪੱਚੀ ਕਿਲੋਮੀਟਰ ਨੂੰ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਆ ਤੇ ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਹੋ, ਸਾਨੂੰ ਸੁਣਦੇ ਹੋ ਤੇ ਇੰਤਜ਼ਾਰ ਕਰਦੇ ਹੋ ਹਫ਼ਤੇ ਦੀਆਂ ਸਰਗਰਮੀਆਂ ਦਾ। ਇਸ ਪ੍ਰੋਗਰਾਮ ਦੇ ਵਿੱਚ ਅੱਜ ਵੀ ਕਈ ਵੱਡੀਆਂ ਖਬਰਾਂ ਨੇ ਜਿਹੜੀਆਂ ਤੁਹਾਡੇ ਤੱਕ ਪਹੁੰਚਾਉਣੀਆਂ ਨੇ ਤੇ ਸਭ ਤੋਂ ਪਹਿਲਾਂ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਹੋਰਾਂ ਦਾ। ਸਰ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਆਜ਼ਾਦੀ ਦਿਹਾੜਾ ਅਸੀਂ ਮਨਾ ਚੁੱਕੇ ਹਾਂ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਵੀ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਤੇ ਇੱਕ ਸੌ ਕਹਿੰਦੇ ਤਿੰਨ ਮਿੰਟ ਦਾ ਉਹਨਾਂ ਦਾ ਭਾਸ਼ਣ ਸੀਗਾ ਤੇ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਉਹਨਾਂ ਦਾ ਰੁਤਬਾ ਵੀ ਸਰਕਾਰ ਦੇ ਵਿੱਚ ਕਾਫੀ ਵੱਡਾ ਹੁੰਦਾ ਹੈ, ਕੈਬਨਿਟ ਰੈਂਕ ਤੱਕ ਦਾ ਉਹਨਾਂ ਨੂੰ ਮਿਲਦਾ ਹੈ ਤੇ ਰਾਹੁਲ ਗਾਂਧੀ ਨੂੰ ਪਿਛਲੀ ਅੰਤਿਮ ਕਤਾਰਾਂ ਦੇ ਵਿੱਚ ਬਿਠਾ ਦਿੱਤਾ ਗਿਆ, ਉਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਤੇ ਦੂਜੇ ਪਾਸੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਆਪਣੇ ਸਮਾਗਮ ਦੇ ਦੌਰਾਨ ਜੋ ਗੱਲਬਾਤ ਕੀਤੀ ਉਹ ਇੱਕ ਕੈਬਨ ਦੇ ਵਿੱਚ ਕੀਤੀ। ਵੈਸੇ ਉਹ ਸਨਮਾਨ ਕਰਦੇ ਨਜ਼ਰ ਆਏ ਖੁੱਲੀ ਸਟੇਜ ਦੇ ਉੱਤੇ, ਉਸ ਤੋਂ ਬਾਅਦ ਚ ਈਸੜੂ ਗਏ, ਉਦੋਂ ਵੀ ਉਹ ਖੁੱਲੀ ਸਟੇਜ ਦੇ ਉੱਤੇ ਖੜੇ ਨਜ਼ਰ ਆਏ, ਰੈਲੀਆਂ ਕਰਦੇ ਨੇ, ਖੁੱਲੀ ਸਟੇਜ ਤੇ ਰੈਲੀਆਂ ਕਰਦੇ ਨੇ। ਪਰ ਪੰਦਰਾਂ ਅਗਸਤ ਨੂੰ ਬੁਲਟ ਪ੍ਰੂਫ ਕੈਬਨ, ਜਿਹਦਾ ਖਰਚਾ ਵੀ ਕਹਿੰਦੇ ਸੋਲਾਂ ਕੁ ਲੱਖ ਰੁਪਈਆ ਆਇਆ ਸੀਗਾ, ਉਹਦੇ ਵਿੱਚ ਖੜ ਕੇ ਉਹਨਾਂ ਨੇ ਭਾਸ਼ਣ ਦਿੱਤਾ। ਮੋਦੀ ਸਾਹਿਬ ਦੇ ਬਿਆਨ ਵੀ ਚਰਚਾ 'ਚ ਨੇ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਚਰਚਾ 'ਚ ਨੇ ਕਿ ਢਾਈ ਸਾਲਾਂ ਦੇ ਬਾਅਦ ਆਖਰਕਾਰ ਕਿਉਂ ਕੈਬਨ ਦੀ ਲੋੜ ਪੈ ਗਈ।
ਦੇਖੋ, ਪਹਿਲੀ ਗੱਲ ਤਾਂ ਜਿਹੜਾ ਮੋਦੀ ਸਾਹਿਬ ਤੋਂ ਸ਼ੁਰੂ ਕਰ ਲੈਂਦੇ ਹਾਂ ਆਪਾਂ ਗੱਲ।
ਹੂੰ
ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਕਾਫੀ ਲੰਬਾ ਭਾਸ਼ਣ ਦਿੱਤਾ ਔਰ ਅਖੀਰ 'ਚ ਤਾਂ ਕੋਈ ਗੱਲ ਵੀ ਸਮਝਣੋਂ ਬੰਦ ਹੋ ਗਈ। ਇਸ ਤਰੀਕੇ ਨਾਲ ਗੱਲਾਂ ਕੀਤੀਆਂ, ਅਸੀਂ ਵਿਕਸਿਤ ਭਾਰਤ ਬਣਾਵਾਂਗੇ, ਅਸੀਂ ਇਹ ਕਰਾਂਗੇ, ਆਹ ਕਰਾਂਗੇ। ਭਵਿੱਖ ਦੀਆਂ ਗੱਲਾਂ ਬਾਤਾਂ ਦੇ ਉੱਤੇ ਉਹਨਾਂ ਨੇ ਬਹੁਤਾ ਧਿਆਨ ਦਿੱਤਾ ਤੇ ਜਾਂ ਵਿਰੋਧੀਆਂ ਨੂੰ ਛੰਡਣ ਦੇ ਵਿੱਚ ਵੀ ਕੋਈ ਕਸਰ ਨਹੀਂ ਛੱਡੀ। ਇੱਥੇ ਭ੍ਰਿਸ਼ਟਾਚਾਰੀ ਨੇ, ਆਹ ਨੇ, ਆਹ ਨੇ, ਫਲਾਨਾ ਨੇ। ਪਰ ਮੋਦੀ ਸਾਹਿਬ ਇਹ ਭੁੱਲ ਗਏ ਕਿ ਦਸ ਸਾਲ ਤੋਂ ਰਾਜ ਤਾਂ ਉਹਨਾਂ ਦਾ। ਇਹਨਾਂ ਕਾਂਗਰਸੀਆਂ ਕੋਲ ਤਾਂ ਦਸ ਸਾਲ ਤੋਂ ਚੌਦਾਂ ਤੋਂ ਬਾਅਦ ਸੱਤਾ ਆਈ ਨਹੀਂ, ਤੇ ਜੇ ਉਹ ਭ੍ਰਿਸ਼ਟਾਚਾਰੀ ਨੇ ਫਿਰ ਫੜ ਫੜ ਕੇ ਅੰਦਰ ਕਰ ਦਿਓ, ਬਾਹਰ ਕਿਉਂ ਬੈਠੇ ਨੇ? ਤਮਾਮ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ। ਤੇ ਦੂਜੀ ਚਰਚਾ ਜਿਹੜੀ ਸਭ ਤੋਂ ਵੱਧ ਹੋਈ, ਉਹ ਰਾਹੁਲ ਗਾਂਧੀ ਨੂੰ ਜਿਹੜਾ ਵਿਰੋਧੀ ਧਿਰ ਦੇ ਆਗੂ ਨੇ, ਉਹਨਾਂ ਨੂੰ ਪੰਜਵੀਂ ਲਾਈਨ ਦੇ ਵਿੱਚ ਜਾ ਕੇ ਬਿਠਾ ਲੈਣਾ, ਜਿੱਥੇ ਸਾਡੇ ਖਿਡਾਰੀ ਬੈਠੇ ਸੀ ਓਲੰਪਿਕ ਵਾਲੇ।
ਹੂੰ
ਉਹਦੇ ਵਿੱਚ ਬਹੁਤ ਚਰਚਾ ਚੱਲੀਆਂ ਕਿ ਬਰਦਾਸ਼ਤ ਕਰਨਾ, ਪਹਿਲੀ ਗੱਲ ਤਾਂ ਪਿਛਲੀ ਵਾਰ ਤਾਂ ਕੋਈ ਵਿਰੋਧੀ ਧਿਰ ਦਾ ਨੇਤਾ ਬਣਿਆ ਹੀ ਨਹੀਂ। ਐਤਕੀਂ ਕਾਂਗਰਸ ਪਾਰਟੀ ਤੇ ਉਹਨਾਂ ਦੇ ਸਹਿਯੋਗੀ ਇੰਨੀਆਂ ਕੁ ਸੀਟਾਂ ਜਿੱਤ ਗਏ, ਉਹਨਾਂ ਨੂੰ ਬਣਾਉਣਾ ਪੈ ਗਿਆ। ਤੇ ਵਿਰੋਧੀ ਕਹਿੰਦੇ ਆ ਕਿ ਭਾਵੇਂ ਸੰਜੇ ਸਿੰਘ ਹੋਣ ਜਾਂ ਕੋਈ ਹੋਰ ਹੋਣ, ਇਹਨਾਂ ਨੂੰ ਬਰਦਾਸ਼ਤ ਹੋਣਾ ਔਖਾ ਹੋ ਗਿਆ। ਰਾਹੁਲ ਗਾਂਧੀ ਵਿਰੋਧੀ ਧਿਰ ਦਾ ਨੇਤਾ ਕਿਵੇਂ ਬਣ ਗਿਆ? ਇਹ ਗੱਲਾਂ ਨੇ। ਹੁਣ ਆ ਜਾਂਦੇ ਆਪਾਂ ਪੰਜਾਬ ਤੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੀਆਂ ਗੱਲਾਂ ਸੱਤਾ 'ਚ ਆਉਣ ਤੋਂ ਪਹਿਲਾਂ ਕਹਿੰਦੇ ਸੀ ਕਿ ਜੇ ਤੁਹਾਨੂੰ ਲੋਕਾਂ ਤੋਂ ਇੰਨੇ ਡਰ ਲੱਗਦਾ ਹੈ, ਖਾਸ ਕਰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ Akali Dal, ਤੇ ਮੁਰਗੀਖਾਨੇ ਖੋਲ੍ਹ ਲਓ। ਉਹ ਮਾਮਲਾ ਚੱਕ ਲਿਆ ਸੁਖਪਾਲ ਸਿੰਘ ਖਹਿਰੇ ਨੇ। ਖਹਿਰਾ ਸਾਹਿਬ ਕਹਿੰਦੇ ਆ ਕਿ ਭਾਈ ਸਾਹਿਬ ਹੁਣ ਤੁਸੀਂ ਕੀ ਖੋਲ੍ਹਣਾ ਹੈ, ਮੁਰਗੀਖਾਨਾ ਜਾਂ ਕੋਈ ਹੋਰ? ਉਹ ਇਸਰੂ ਆਏ, ਤੁਸੀਂ ਬਿਲਕੁਲ ਠੀਕ ਕਿਹਾ, ਆਮ ਲੋਕਾਂ ਵਾਂਗ ਉੱਥੇ ਮਾਰਚ ਪਾਸਟ ਤੋਂ ਸਲਾਮੀ ਲਈ ਆਮ ਲੋਕਾਂ ਵਾਂਗ, ਪਰੇਡ ਦਾ ਨਿਰੀਖਣ ਕੀਤਾ ਮੈਦਾਨ 'ਚ ਜਾ ਕੇ ਆਮ ਲੋਕਾਂ ਵਾਂਗ, ਤੇ ਜਿਹੜਾ ਤਿੰਨ ਪਾਸਿਆਂ ਵਾਲਾ ਸ਼ੀਸ਼ਾ ਉੱਥੇ ਲਾਤਾ, ਕੋਈ ਸਾਹਮਣੇ ਵਾਲੇ ਪਾਸੋਂ ਤੋਪ ਬੀੜੀ ਬੈਠਾ ਸੀ, ਤਿੰਨ ਪਾਸਿਆਂ ਤੋਂ ਹੀ, ਚੌਥੇ ਤਾਂ ਹੈ ਨਹੀਂ ਸੀ ਕੁਛ, ਤੇ ਸੋਲਾਂ ਲੱਖ ਰੁਪਈਆ ਉਹਦੇ ਤੇ ਖਰਚਾ ਆਇਆ। ਇਹ ਗੱਲ ਤਾਂ ਬਹੁਤ ਚੁਭੀ ਸਾਰਿਆਂ ਨੂੰ ਕਿ ਜਿਹੜੇ ਮੁੱਖ ਮੰਤਰੀ ਇਹ ਕਹਿੰਦੇ ਹੁੰਦੇ ਸੀ ਅਸੀਂ ਤਾਂ ਆਮ ਲੋਕ ਐ, ਸਾਨੂੰ ਤਾਂ ਸੁਰੱਖਿਆ ਦੀ ਜ਼ਰੂਰਤ ਹੀ ਨਹੀਂ, ਇਹਨਾਂ ਦਾ ਸੁਪਰੀਮੋ ਗਲ 'ਚ ਮਫਰਲ ਪਾ ਕੇ ਉਹ ਵੈਗਨਾਰ 'ਚ ਨਿਕਲਦਾ ਹੁੰਦਾ ਸੀ, ਹੁਣ ਉਹਨੂੰ ਦੋ ਦੋ ਜ਼ੈਡ ਪਲੱਸ ਸੁਰੱਖਿਆਵਾਂ ਦਿੱਤੀਆਂ, ਪੰਜਾਬ ਦੇ ਬਹੁਤ ਸਾਰੇ ਉਹਦੀ ਸੁਰੱਖਿਆ 'ਚ ਤਾਇਨਾਤ ਕਰਤੇ। ਹਾਲਾਂਕਿ ਉਹਨੂੰ ਸੁਰੱਖਿਆ ਦੇਣਾ ਜੇ ਪੰਜਾਬ 'ਚ ਆਉਂਦਾ ਤਾਂ ਪੰਜਾਬ ਦੀ ਸਰਕਾਰ ਦਾ ਕੰਮ ਹੈ, ਉਹਨਾਂ ਕੋਲੇ ਜ਼ੈਡ ਸੁਰੱਖਿਆ, ਉਹ ਤਾਂ ਕੇਂਦਰ ਦਾ ਗ੍ਰਹਿ ਮੰਤਰਾਲਾ ਦੇ ਰਿਹਾ ਉਹਨਾਂ ਨੂੰ, ਫਰਜ਼ ਵੀ ਉਹਨਾਂ ਦਾ, ਕਿਉਂਕਿ ਕੇਂਦਰ ਜਿਹੜਾ ਪੁਲਿਸ ਹੈ ਉਹ ਦਿੱਲੀ ਦੇ ਵਿੱਚ ਕੇਂਦਰ ਦੀ ਸਰਕਾਰ ਦੇ ਕੋਲ ਹੈ। ਇਹ ਤਮਾਮ ਗੱਲਾਂ ਨੇ ਮੁੱਖ ਮੰਤਰੀ ਨੂੰ ਕਟਹਿਰੇ 'ਚ ਖੜਾ ਕੀਤਾ ਤੇ ਸਾਰੇ ਦੇ ਸਾਰੇ ਆਗੂ ਜਿੰਨੇ ਨੇ, ਪ੍ਰਤਾਪ ਸਿੰਘ ਬਾਜਵਾ ਹੋਣ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ, ਇਸੇ ਤਰ੍ਹਾਂ ਅਕਾਲੀ ਆਗੂ ਡਾਕਟਰ ਚੀਮਾ, ਮਜੀਠੀਆ ਸਾਹਿਬ ਤੇ ਹੋਰ ਬਹੁਤ ਸਾਰੇ, ਇਹਨਾਂ ਨੇ ਕਿਹਾ ਕਿ ਜੇ ਮੁੱਖ ਮੰਤਰੀ ਨੂੰ ਇੰਨੇ ਡਰ ਲੱਗਦਾ ਹੈ ਤੇ ਫਿਰ ਸਾਰਾ ਘਰ ਹੀ ਬੁਲਟ ਪ੍ਰੂਫ ਬਣਾ ਲੈਣ, ਆਪਣੀਆਂ ਗੱਡੀਆਂ ਵੀ ਬੁਲਟ ਪ੍ਰੂਫ ਕਰ ਲੈਣ। ਇਹ ਚੀਜ਼ ਨੇ ਸਾਡੇ ਮੁੱਖ ਮੰਤਰੀ ਦੇ ਉੱਤੇ ਸਵਾਲ ਕੀਤਾ, ਕਿਹੜਾ ਭੜੂਆ ਸੀ, ਕਿਹੜਾ ਸਲਾਹਕਾਰ ਸੀ ਪੁਲਿਸ ਦਾ ਜਿਹਨੇ ਮੁੱਖ ਮੰਤਰੀ ਸਾਹਿਬ ਨੂੰ ਇਹ ਨੇਕ ਸਲਾਹ ਦਿੱਤੀ? ਹਾਲਾਂਕਿ ਮੁੱਖ ਮੰਤਰੀ ਕਦੇ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਦੇ ਸੀ। ਇਹ ਜਿਹੜੇ ਕੁਝ ਲੋਕ ਹੈ, ਕੁਝ ਏਜੰਸੀਆਂ ਨੇ, ਕੁਝ ਦੂਜੇ, ਕੁਝ ਤੀਜੇ, ਇਹ ਰਾਜਸੀ ਲੋਕਾਂ ਨੂੰ ਡਰਾ ਕੇ ਰੱਖਦੇ ਆ। ਉਹ ਜੀ ਤੁਹਾਡਾ ਤਾਂ ਖਤਰਾ ਹੀ ਬਹੁਤ ਵੱਡਾ ਆ ਗਿਆ ਆ। ਅੱਜ ਕੱਲ੍ਹ ਆ ਲੈਟਰ ਭਜਵਾਉਣੇ ਕਿੱਡੀ ਕੁ ਵੱਡੀ ਔਖੀ ਗੱਲ ਹੈ। ਮੇਰਾ ਖਿਆਲ ਮੁੱਖ ਮੰਤਰੀ ਸਾਹਿਬ ਖੁਦ ਗ੍ਰਹਿ ਮਹਿਕਮੇ ਦੇ ਮੁਖੀ ਨੇ ਬਤੌਰ ਮੁੱਖ ਮੰਤਰੀ, ਉਹਨਾਂ ਨੂੰ ਇਹ ਸਾਰਾ ਜੇ ਕੋਈ ਆਇਆ ਉਹਦੀ ਪੜਤਾਲ ਕਰਾਉਣੀ ਚਾਹੀਦੀ ਹੈ ਕਿ ਲੋਕਾਂ ਨਾਲੋਂ ਉਹਨਾਂ ਨੂੰ ਤੋੜਨ ਦਾ ਯਤਨ ਕਿਉਂ ਕੀਤਾ ਜਾ ਰਿਹਾ ਹੈ। ਕੱਲ੍ਹ ਧਨੌਲੇ ਦੇ ਵਿੱਚ ਮੁੱਖ ਮੰਤਰੀ ਬੋਲ ਰਹੇ ਸੀ, ਆ ਸ਼ੀਸ਼ਾ ਲਿਜਾ ਕੇ ਉੱਥੇ ਵੀ ਕੱਢਤਾ ਸੀ।
ਰੂਟੀਨ ਦੇ ਵਿੱਚ ਵੀ ਉਹ ਲੋਕਾਂ ਨਾਲ ਗੱਲ ਕਰਦੇ ਆ। ਇਹ ਕਿਉਂ ਹੋਇਆ, ਕਿਉਂ ਚਰਚਾ ਦਾ ਵਿਸ਼ਾ ਬਣਿਆ? ਤੁਹਾਡੇ ਨਾਲੋਂ ਵੱਧ ਸੁਰੱਖਿਆ ਤੁਹਾਡੀ ਵੀ ਉਨੀ ਪਿਆਰੀ ਹੈ, ਪਰ ਪ੍ਰਧਾਨ ਮੰਤਰੀ ਦੀ ਜ਼ਿਆਦਾ ਹੈ। ਤੇ ਪ੍ਰਧਾਨ ਮੰਤਰੀ ਸਾਹਿਬ ਨੇ ਕੱਲ੍ਹ ਕੋਈ ਸ਼ੀਸ਼ਾ ਨਹੀਂ ਲਾਇਆ ਪੰਦਰਾਂ ਤਰੀਕ ਨੂੰ, ਉਹਨਾਂ ਨੇ ਜਿਉਂ ਦੀ ਤਿਉਂ ਇਸੇ ਤਰ੍ਹਾਂ ਭਾਸ਼ਣ ਦਿੱਤਾ ਹੈ। ਜੀ
ਜੀ ਬਿਲਕੁਲ ਢਿੱਲੋਂ ਸਾਹਿਬ, ਤੇ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਜੰਮੂ ਕਸ਼ਮੀਰ ਦੇ ਵਿੱਚ ਚੋਣਾਂ ਹੋਣੀਆਂ ਨੇ ਤੇ ਹਰਿਆਣਾ ਦੇ ਵਿੱਚ ਚੋਣਾਂ ਹੋਣੀਆਂ ਨੇ, ਦੋਵਾਂ ਦੀਆਂ ਤਰੀਕਾਂ ਦਾ ਐਲਾਨ ਹੋ ਗਿਆ ਹੈ। ਪੰਜਾਬ ਦੀਆਂ ਜ਼ਿਮਨੀ ਚੋਣਾਂ ਬਾਰੇ ਅਜੇ ਕੋਈ ਫੈਸਲਾ ਨਹੀਂ ਆਇਆ ਤੇ ਝਾਰਖੰਡ ਦੀਆਂ ਵੀ ਚੋਣਾਂ ਨੇ, ਮਹਾਰਾਸ਼ਟਰ ਦੀਆਂ ਚੋਣਾਂ ਨੇ, ਉਹਨਾਂ ਬਾਰੇ ਵੀ ਅਜੇ ਕੋਈ ਫੈਸਲਾ ਨਹੀਂ ਕੀਤਾ ਗਿਆ। ਤਾਂ ਕੁੱਲ ਮਿਲਾ ਕੇ ਜੰਮੂ ਕਸ਼ਮੀਰ ਤੇ ਹਰਿਆਣੇ ਦੇ ਵਿੱਚ ਸਿਆਸੀ ਧਿਰਾਂ ਪੱਬਾਂ ਭਾਰ ਹੋ ਗਈਆਂ ਨੇ, ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ।
ਦੇਖੋ ਧਰਮਿੰਦਰ ਜੀ, ਇਹਦੇ ਵਿੱਚ ਇੱਕ ਚੀਜ਼ ਹੈ, ਜਦੋਂ ਚੋਣ ਕਮਿਸ਼ਨ ਨੇ ਇਸ ਸਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ, ਦੱਸਿਆ
ਹੂੰ
ਜਿਹੜੀ ਜੰਮੂ ਕਸ਼ਮੀਰ ਦੀ ਹੈ ਉਹ ਤਿੰਨ ਪੜਾਅ ਨੇ। ਜੰਮੂ ਦੀਆਂ ਸੀਟਾਂ ਜਿਹੜੀਆਂ ਨੇ ਤਰਤਾਲੀ ਨੇ, ਕਸ਼ਮੀਰ ਦੀਆਂ ਸੰਤਾਲੀ ਨੇ। ਤੀਜੀ ਜਿਹੜੀ ਇਹਨਾਂ ਨੇ ਕੇਂਦਰੀ ਸ਼ਾਸਿਤ ਪ੍ਰਦੇਸ਼ ਬਣਾਤਾ ਲਦਾਖ, ਉੱਥੇ ਉਪ ਰਾਜਪਾਲ ਲਾਤਾ। ਤੇ ਜਿਹੜੀ ਚੋਣਾਂ ਹੋਣੀਆਂ ਨੇ, ਪਹਿਲੀ ਪੜਾਅ ਹੋਣੀ ਆ ਅਠਾਰਾਂ ਸਤੰਬਰ ਨੂੰ, ਦੂਜੀ ਪੱਚੀ ਸਤੰਬਰ, ਹਫ਼ਤੇ ਦਾ ਵਕਫਾ ਹੈ, ਤੀਜੀ ਫੇਰ ਹਫ਼ਤੇ ਦਾ ਵਕਫਾ ਹੈ ਇੱਕ
ਹੂੰ
ਅਕਤੂਬਰ ਨੂੰ। ਹਰਿਆਣੇ ਦੀਆਂ ਸਾਰੀਆਂ ਚੋਣਾਂ ਇੱਕ ਅਕਤੂਬਰ ਨੂੰ ਹੋਣਗੀਆਂ। ਜਿਵੇਂ ਜਿਵੇਂ ਚੋਣ ਜਾਬਤਾ ਲਾਗੂ ਹੋਵੇਗਾ
ਹੂੰ
ਉਵੇਂ ਜਿਵੇਂ, ਕਿਉਂਕਿ ਪਹਿਲਾ ਪੜਾਅ ਹੈਗਾ ਜੰਮੂ ਕਸ਼ਮੀਰ ਦਾ, ਦੂਜਾ ਵੀ ਉਹਨਾਂ ਦਾ ਹੈ, ਹਰਿਆਣੇ ਦਾ ਇੱਕ ਅਕਤੂਬਰ ਹੈ। ਜਦੋਂ ਚੋਣਾਂ ਦਾ ਐਲਾਨ ਹੋ ਜੇ, ਆਮ ਤੌਰ ਤੇ ਸਰਕਾਰਾਂ ਜਿਹੜੀਆਂ ਵੀ ਉਦੋਂ ਕੁਝ ਐਲਾਨ ਕਰਦੀਆਂ ਨੇ ਉਹ ਮੰਨੀਆਂ ਨਹੀਂ ਜਾਂਦੀਆਂ, ਪਰ ਇਹ ਰਾਜਸੂ ਆਗੂ ਪਰਦੇ ਦੇ ਪਿੱਛੇ ਬਹੁਤ ਕੁਝ ਕਰ ਲੈਂਦੇ ਨੇ। ਹਰਿਆਣੇ ਦੀਆਂ ਨੱਬੇ ਨੇ, ਜੰਮੂ ਕਸ਼ਮੀਰ ਦੀਆਂ ਵੀ ਨੱਬੇ ਨੇ, ਚੌਵੀ ਸੀਟਾਂ ਨੇ ਲਦਾਖ ਦੀਆਂ, ਜੋ ਤਿੰਨਾਂ ਨੂੰ ਮਿਲਾ ਲਈਏ ਇੱਕ ਸੌ ਚੌਦਾਂ ਬਣਦੀਆਂ ਨੇ ਤੇ ਚੋਣ ਹੋ ਰਹੀ ਆ ਨੱਬੇ ਤੇ। ਨਤੀਜੇ ਦੋਨੇ ਰਾਜਾਂ ਦੇ ਚਾਰ ਤਰੀਕ ਨੂੰ ਐਲਾਨੇ ਜਾਣਗੇ, ਚਾਰ ਅਕਤੂਬਰ ਨੂੰ। ਸੋ ਇਹ ਜਿਹੜੇ ਚਰਚਾ ਇਸ ਗੱਲ ਦਾ ਹੈ ਕਿ ਮਹਾਰਾਸ਼ਟਰ ਤੇ ਝਾਰਖੰਡ ਕਿਉਂ ਪਿੱਛੇ ਰਹਿ ਗਿਆ, ਪਤਾ ਲੱਗਿਆ ਸੂਤਰਾਂ ਤੋਂ ਮਹਾਰਾਸ਼ਟਰ ਦੇ ਵਿੱਚ ਕੁਝ ਇਹ ਇੱਕ ਤਾਂ ਜਿਹੜੀ ਲਾਡਲੀ ਬਹਿਨਾ ਹੈ ਉਹ ਯੋਜਨਾ ਦੇਣਾ ਚਾਹੁੰਦੇ ਨੇ, ਹੋ ਸਕਦਾ ਉਹ ਦੀਵਾਲੀ ਤੇ ਦਿੱਤੀ ਜਾਵੇ।
ਹੂੰ
ਉੱਥੇ ਹਾਲਾਤ ਭਾਰਤੀ ਜਨਤਾ ਪਾਰਟੀ ਜਿਹੜੀ ਸ਼ਿਵ ਸੈਨਾ ਹੈ, ਊਧਵ ਠਾਕਰੇ ਵਾਲੇ ਨਹੀਂ, ਦੂਜੀ ਜਿਹਦੇ ਮੁੱਖ ਮੰਤਰੀ ਨੇ, ਉਹਨਾਂ ਦੇ ਉੱਥੇ ਕਦੇ ਕੁਝ ਯੋਜਨਾਵਾਂ ਦੇ ਦੀਆਂ ਨੇ, ਹਾਲਾਤ ਇਹੋ ਜਿਹੇ ਇਹਨਾਂ ਦੇ ਅਨੁਕੂਲ ਨਹੀਂ ਹੈਗੇ। ਸੋ ਮੈਂ ਸਮਝਦਾ ਕਿ ਡਰ ਗਏ ਉੱਥੋਂ। ਰੌਲਾ ਝਾਰਖੰਡ ਦਾ ਵੀ ਪੈ ਰਿਹਾ ਹੈ। ਇਹ ਵੀ ਜਾਣਕਾਰੀ ਹੈ ਕਿ ਝਾਰਖੰਡ ਮੁਕਤੀ ਮੋਰਚੇ ਦਾ ਇੱਕ ਵੱਡਾ ਆਗੂ ਪਿਛਲੇ ਸਮੇਂ ਦੌਰਾਨ ਜਿਹੜਾ ਵੱਡੀ ਕੁਰਸੀ ਤੇ ਬੈਠਾ ਸੀ, ਉਹਦੇ ਤੇ ਡੋਰੇ ਪਾਉਣ ਦੇ ਯਤਨ ਕੀਤੇ ਜਾ ਰਹੇ ਹੈ। ਸ਼ਾਇਦ ਇਹ ਝਾਰਖੰਡ ਮੁਕਤੀ ਮੋਰਚੇ ਵਿੱਚ ਕੁਝ ਸੰਨ ਲਾਉਣ ਨੂੰ ਫਿਰਦੇ ਹੈ, ਲੱਗਦੀ ਹੈ ਨਹੀਂ ਲੱਗਦੀ ਪਤਾ ਨਹੀਂ, ਪਰ ਉਹ ਦੋ ਰਾਜ ਛੱਡ ਕੇ ਉਹ ਦਿੱਤੇ। ਹਰਿਆਣਾ ਵਾਲਾ ਨਵੰਬਰ 'ਚ ਸੀ, ਉਹਨੂੰ ਮਹੀਨਾ ਪਹਿਲਾਂ ਕਰ ਲਿਆ। ਇੱਥੇ ਇਹਨਾਂ ਨੂੰ ਆਸ ਲੱਗਦੀ ਹੈ ਕਿ ਹਰਿਆਣੇ 'ਚ ਅਸੀਂ ਤੀਜੀ ਹੈਟ੍ਰਿਕ ਮਾਰ ਸਕਦੇ ਹਾਂ। ਵੱਜਦੀ ਆ ਨਹੀਂ ਵੱਜਦੀ ਸਮਾਂ ਦੱਸੇਗਾ। ਸੋ ਜੰਮੂ ਕਸ਼ਮੀਰ ਦੇ ਵਿੱਚ ਦਸ ਸਾਲ ਬਾਅਦ ਚੋਣਾਂ ਹੋਈਆਂ ਨੇ। ਜਦੋਂ ਉੱਥੇ ਪਹਿਲਾਂ ਚੋਣਾਂ ਹੋਈਆਂ ਸੀ ਤਾਂ ਕਈ ਤਰ੍ਹਾਂ ਦੇ ਨਤੀਜੇ ਕੰਮ ਕਰਦੇ ਆ। ਅਸੀਂ ਇਹ ਵੀ ਜਾਣਦੇ ਹਾਂ ਉੱਥੇ ਕਿਹੜੇ ਕਿਹੜਿਆਂ ਨੂੰ ਕਿਵੇਂ ਵੋਟਾਂ ਪਈਆਂ, ਉਹ ਸਾਡਾ ਸਾਰਿਆਂ ਦੇ ਸਾਹਮਣੇ ਹੈ। ਸੋ ਆਪਾਂ ਇਹ ਕਹਿ ਸਕਦੇ ਹਾਂ ਕਿ ਜੰਮੂ ਕਸ਼ਮੀਰ ਦੇ ਵਿੱਚ ਜੇ ਦੁਬਾਰਾ ਲੋਕਤੰਤਰ ਬਹਾਲ ਹੋ ਰਿਹਾ ਹੈ, ਲੋਕਾਂ ਦੇ ਹਿੱਤ 'ਚ ਹੈ, ਚੰਗੀ ਗੱਲ ਹੈ। ਸੋ ਉਸ ਵੇਲੇ ਅੱਡੋ ਅੱਡ ਪਾਰਟੀਆਂ ਦੀ ਆਪੋ ਆਪਣੀ ਨੀਤੀ ਸੀ। ਸੋ ਆਪਾਂ ਮਹਿਸੂਸ ਕਰਦੇ ਹਾਂ ਕਿ ਅਗਲੇ ਸਮੇਂ ਦੇ ਦੌਰਾਨ
ਹੂੰ ਜੀ ਬਿਲਕੁਲ ਸਰ ਜੀ।
ਹਾਂ
ਢਿੱਲੋਂ ਸਾਹਿਬ, ਅਗਲੀ ਖਬਰ ਦਾ ਰੁਖ ਕਰਾਂਗੇ ਜੀ। ਅਗਲੀ ਖਬਰ ਸ਼੍ਰੋਮਣੀ Akali Dal ਦੇ ਨਾਲ ਜੁੜੀ ਹੋਈ ਹੈ। ਸ਼੍ਰੋਮਣੀ Akali Dal ਨੂੰ ਵੱਡਾ ਝਟਕਾ ਲੱਗਿਆ ਹੈ। ਸ਼੍ਰੋਮਣੀ Akali Dal ਦੇ ਵਿਧਾਇਕ ਜੋ ਮੌਜੂਦਾ ਨੇ ਡਾਕਟਰ ਸੁਖਵਿੰਦਰ ਸੁੱਖੀ, ਉਹਨਾਂ ਨੇ Akali Dal ਨੂੰ ਅਲਵਿਦਾ ਕਹਿ ਦਿੱਤਾ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਉਹਨਾਂ ਨੂੰ ਸ਼ਾਮਲ ਕਰਵਾਇਆ। ਡਾਕਟਰ ਸੁੱਖੀ ਕਹਿੰਦੇ ਨੇ ਕਿ ਮੇਰੇ ਕੁਝ ਕੰਮ ਸੀਗੇ ਜਿਹੜੇ ਨਹੀਂ ਹੁੰਦੇ ਸੀਗੇ ਹਲਕੇ ਦੇ, ਉਹ ਮਾਨ ਸਰਕਾਰ ਨੇ ਕਰਵਾ ਦਿੱਤੇ ਨੇ। ਜਿਹੜੀ ਵੀ ਕੋਈ ਮੈਂ ਐਪਲੀਕੇਸ਼ਨ ਦਿੰਦਾ ਰਿਹਾ ਉਹ ਪਹਿਲ ਦੇ ਆਧਾਰ ਦੇ ਉੱਤੇ ਹੱਲ ਹੁੰਦੀ ਰਹੀ ਹੈ। ਇਹਦਾ ਮਤਲਬ ਕਿ ਵਿਕਾਸ ਕਾਰਜ ਹੋ ਰਹੇ ਨੇ ਬੰਗਾ ਦੇ ਵਿੱਚ ਤੇ ਬੰਗਾ ਤੋਂ ਹੀ ਵਿਧਾਇਕ ਨੇ, ਇਸ ਕਰਕੇ ਕਹਿੰਦੇ ਮੈਂ ਪਾਰਟੀ ਦੇ ਵਿੱਚ ਆਇਆ।
ਦੇਖੋ, Akali Dal ਇਸ ਵੇਲੇ ਬਹੁਤ ਮਾੜੀ ਸਥਿਤੀ ਦੇ ਵਿੱਚੋਂ ਗੁਜ਼ਰ ਰਿਹਾ ਹੈ।
ਹੂੰ
ਇੱਕ ਸੌ ਤਿੰਨ ਸਾਲ ਪੁਰਾਣੀ ਪੁਰਾਣੀ ਪਾਰਟੀ ਔਰ ਪੰਜਾਬ ਦਾ ਸੂਬਾ ਬਣਵਾਇਆ ਹੀ ਇਸ ਕਰਕੇ ਗਿਆ ਸੀ, ਸੂਬੀ ਪ੍ਰਵਾਨ ਹੀ ਇਸ ਕਰਕੇ ਹੋਈ, ਇੱਥੇ ਸਦਾ ਰਾਜ ਸਾਡਾ ਹੀ ਰਹੇਗਾ। ਉਹ ਹੋਇਆ ਨਹੀਂ। ਦੋ ਹਜ਼ਾਰ ਪੰਦਰਾਂ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਇਹ ਐਸੇ ਭਟਕੇ ਮੁੜ ਕੇ ਰਾਸ ਨਹੀਂ ਆਈ ਇਹਨਾਂ ਨੂੰ।
ਉਹ ਦੋ ਹਜ਼ਾਰ ਸਤਾਰਾਂ ਲਾ ਲਓ, ਪੰਦਰਾਂ ਕੁ ਸੀਟਾਂ ਜਿੱਤੀਆਂ। ਦੋ ਹਜ਼ਾਰ ਬਾਈ ਦੇ ਵਿੱਚ ਸਿਰਫ ਤਿੰਨ ਤੇ ਰਹਿ ਗਏ, ਉਹਦੇ ਵਿੱਚੋਂ ਵੀ ਇੱਕ ਜਮਾ ਦੋ। ਉੱਨੀ ਦੇ ਵਿੱਚ ਲੋਕ ਸਭਾ ਦੀਆਂ ਕਿੰਨੀਆਂ ਸੀਟਾਂ ਆਈਆਂ ਇਹਨਾਂ ਦੇ ਹਿੱਸੇ? ਦੋ। ਇਸ ਵਾਰ ਦਾ ਸਵਾ ਲੱਖ ਬੀਬੀ ਹਰਸਿਮਰਤ ਕੌਰ ਰਹਿ ਗਈ। Akali Dal ਭਾਰਤੀ ਜਨਤਾ ਪਾਰਟੀ ਦੇ ਮੁਕਾਬਲੇ ਉਹਨਾਂ ਨੂੰ ਅਠਾਰਾਂ ਪਰਸੈਂਟ ਵੋਟ ਪੈਂਦੀ ਹੈ, ਅਠਾਰਾਂ ਪਰਸੈਂਟ ਤੋਂ ਵੀ ਜ਼ਿਆਦਾ ਥੋੜ੍ਹੀ ਜੀ, ਅਠਾਰਾਂ ਪੁਆਇੰਟ ਤਿੰਨ ਅੱਠ, ਤੇ ਇਹ ਤਾਂ ਤੇਰਾਂ ਪਰਸੈਂਟ ਤੇ ਰਹਿ ਗਈ। ਜ਼ਮਾਨਤ ਵੀ ਜ਼ਬਤ ਹੋ ਗਈ ਇਹਨਾਂ ਦੀ, ਕੱਲੇ ਕੱਲਿਆਂ ਦੀ ਵੀ ਦਸ ਬੰਦਿਆਂ ਦੀ ਜ਼ਮਾਨਤ ਹੋਈ, ਸਮੁੱਚੇ ਸ਼੍ਰੋਮਣੀ Akali Dal ਦੀ ਵੀ ਜ਼ਮਾਨਤ ਜ਼ਬਤ ਹੋ ਗਈ। ਹੁਣ ਇਹਨਾਂ ਕੋਲੇ ਤਿੰਨ ਬੰਦੇ ਸੀ, ਇਹ ਅਲੀ ਸਾਹਿਬ ਇਹਨਾਂ ਦੇ ਇੰਚਾਰਜ ਸੀ, ਉਹ ਕਹਿੰਦੇ ਝੁੰਦਾ ਕਮੇਟੀ ਦੀ ਰਿਪੋਰਟ ਨਹੀਂ ਲਾਗੂ ਹੋਈ, ਮੈਂ ਇਸ ਕਰਕੇ ਤੁਹਾਡੇ ਨਾਲ ਨਹੀਂ। ਰਹਿ ਗਏ ਦੋ ਜਣੇ, ਇੱਕ ਡਾਕਟਰ ਸੁਖਵਿੰਦਰ ਸੁੱਖੀ ਬੰਗੇ ਵਾਲੇ ਤੇ ਦੂਜੇ ਬਿਕਰਮ ਸਿੰਘ ਮਜੀਠੀਆ ਦੇ ਧਰਮ ਪਤਨੀ ਬੀਬੀ ਗਨੀਬ ਕੌਰ। ਇਹਦੇ ਵਿੱਚ ਹੋਇਆ ਕੀ, ਅਗਲੀ ਸਥਿਤੀ ਦੇ ਵਿੱਚ ਆ ਕੇ ਕਿ ਸੁੱਖੀ ਸਾਹਿਬ ਚਲੇ ਗਏ, ਹੁਣ ਦੋ ਰਹਿ ਗਏ। ਲੋਕ ਪੁੱਛਦੇ ਆ ਵੀ Akali Dal, ਇਹਦੀ ਡੈਫੀਨੇਸ਼ਨ ਹੀ ਦੇ ਦਿਓ, ਪਰਿਭਾਸ਼ਾ ਹੀ ਦੇ ਦਿਓ। ਕਹਿੰਦੇ ਵੀ ਨਣਦ ਤੇ ਭਰਜਾਈ ਦੀ ਪਾਰਟੀ, ਬਾਕੀ ਤਾਂ ਕੋਈ ਰਿਹਾ ਨਹੀਂ। ਇਹ ਵਾਲੀ ਪਹਿਲਾਂ ਨਾਲ ਨਹੀਂ ਸੀ। ਜੇ ਮੈਂਬਰ ਪਾਰਲੀਮੈਂਟ ਦੀ ਗੱਲ ਕਰੀਏ ਤਾਂ ਨਣਦ ਬੀਬੀ ਹਰਸਿਮਰਤ ਕੌਰ, ਤੇ ਜੇ ਭਰਜਾਈ ਦੀ ਗੱਲ ਕਰੀਏ ਤਾਂ ਗਨੀਬ ਕੌਰ ਐਮ ਐਲ ਏ, ਇੱਕੋ ਹੀ ਰਹਿ ਗਈ। ਸੋ ਇਸ ਵੇਲੇ ਜਦੋਂ ਇਹਨਾਂ ਦੇ ਜਾਣ ਦੇ ਨਾਲ ਬਹੁਤ ਵੱਡਾ ਝਟਕਾ ਲੱਗਿਆ, ਕਿਉਂਕਿ ਇਹਨਾਂ ਨੂੰ ਹੁਣ ਅਸਤੀਫਾ ਦੇਣਾ ਪੈਣਾ ਪੈਣਾ ਹੈ, ਇੱਥੇ ਚੋਣ ਦੁਬਾਰਾ ਹੋ ਸਕਦੀ ਹੈ। ਉਸੇ ਤਰ੍ਹਾਂ ਇਹ ਸ਼ੁਰੂਆਤ ਸੁਖਬੀਰ ਸਿੰਘ ਹੋਰਾਂ ਨੇ ਕੀਤੀ ਸੀ, ਜਦੋਂ ਜੋਗਿੰਦਰਪਾਲ ਜੈਨ ਮੋਗੇ ਵਾਲਿਆਂ ਨੂੰ ਕਾਂਗਰਸ ਤੋਂ ਅਸਤੀਫਾ ਦਵਾ ਕੇ ਦੁਬਾਰਾ ਚੋਣ ਲੜੀ। ਲੱਖਾਂ ਰੁਪਈਆ ਖਰਚਤਾ ਇਹ ਰਾਜ ਦਾ, ਐਂ ਖਰਚ ਕਰਦੇ ਆ ਜਿਵੇਂ ਨਾਨਕਿਆਂ ਤੋਂ ਪੈਸੇ ਲੈ ਕੇ ਆਏ ਹੁੰਦੇ ਆ। ਤੇ ਹੋਇਆ ਕੀ ਉਹਦੇ ਵਿੱਚ, ਉਹਨਾਂ ਨੂੰ ਦੁਬਾਰਾ Akali Dal ਦਾ ਐਮ ਐਲ ਏ ਬਣਾ ਲਿਆ। ਫੇਰ ਤਲਵੰਡੀ ਸਾਬੋ ਪੁੱਜੇ, ਜਿਵੇਂ ਉਹ ਕਹਿੰਦੇ ਨੇ ਜੁਗਨੀ ਜਾ ਵੜੀ ਬਰਨਾਲੇ, ਉੱਥੇ ਪਤਾ ਨਹੀਂ ਕੀ ਘਾਲੇ ਮਾਲੇ, ਤੇ ਜੁਗਨੀ ਤਲਵੰਡੀ ਜਾ ਪਹੁੰਚੀ। ਉੱਥੇ ਜੀਤਮਿੰਦਰ ਸਿੱਧੂ ਨੂੰ ਅਸਤੀਫਾ ਦਵਾਇਆ ਤੇ ਫਿਰ Akali Dal ਦਾ ਐਮ ਐਲ ਏ ਬਣਾ ਲਿਆ। ਸੋ ਹੁਣ ਜਿੰਨੀ ਕੁ ਸਿਆਸੀ ਮਾਹਰ ਗੱਲ ਦੱਸਦੇ ਆ, ਉਹ ਕਹਿੰਦੇ ਅਸਤੀਫਾ ਤਾਂ ਇਹਨਾਂ ਨੂੰ ਵੀ ਦੇਣਾ ਪੈਣਾ, ਪਰ ਜੇ ਇੱਕ ਬਟਾ ਤਿੰਨ ਹਿੱਸਾ ਲਾਗੂ ਕਰੀਏ ਤਾਂ ਉਹ ਇੱਥੇ ਲਾਗੂ ਹੁੰਦਾ, ਕਿਉਂਕਿ ਤਿੰਨ ਐਮ ਐਲ ਏ ਸੀ, ਤੀਜਾ ਹਿੱਸਾ ਚਲੇ ਗਏ।
ਟੈਕਨੀਕਲ ਤੌਰ ਤੇ ਦੋ, ਅਦਰਵਾਈਜ਼ ਇੱਕੋ ਹੀ ਰਹਿ ਗਿਆ ਇਹਨਾਂ ਕੋਲੇ। ਜੀ
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਹੜਤਾਲ ਤੇ ਨੇ ਡਾਕਟਰ, ਚਾਹੇ ਉਹ ਸਰਕਾਰੀ ਹੋਣ ਚਾਹੇ ਪ੍ਰਾਈਵੇਟ ਹੋਣ। ਮਾਮਲਾ ਕਲਕੱਤਾ ਵਾਲੀ ਦਰਿੰਦਗੀ ਦੇ ਨਾਲ ਜੁੜਿਆ ਹੋਇਆ ਹੈ ਤੇ ਹੁਣ ਨਵੀਆਂ ਮੰਗਾਂ ਵੀ ਉੱਭਰ ਕੇ ਸਾਹਮਣੇ ਆ ਰਹੀਆਂ ਨੇ ਤੇ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਪੂਰੇ ਦੇਸ਼ ਭਰ ਦੇ ਵਿੱਚ ਚੱਲ ਰਿਹਾ ਹੈ, ਉਹ ਸਰਕਾਰ ਵਾਸਤੇ ਵੀ ਚਿੰਤਾ ਦਾ ਵਿਸ਼ਾ ਬਣਿਆ ਹੈ, ਮਰੀਜ਼ਾਂ ਵਾਸਤੇ ਵੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਸਿਹਤ ਸਹੂਲਤਾਂ ਪ੍ਰਭਾਵਿਤ ਹੋ ਰਹੀਆਂ ਨੇ। ਤੇ ਇਸ ਤੋਂ ਇਲਾਵਾ ਜਿਹੜੇ ਲੋਕ ਇਸ ਲਾਈਨ ਨਾਲ ਜੁੜੇ ਨੇ ਮੈਡੀਕਲ ਦੇ ਨਾਲ, ਹੋਰ ਜਿਹੜੇ ਸਹਾਇਕ ਹੁੰਦੇ ਨੇ, ਦੁਕਾਨਦਾਰ ਹੋ ਗਏ, ਉਹ ਵੀ ਥੋੜ੍ਹੇ ਜਿਹੇ ਪਰੇਸ਼ਾਨ ਦਿਖਾਈ ਦੇ ਰਹੇ ਨੇ। ਤੇ ਸੀਬੀਆਈ ਕੋਲੇ ਇਸ ਮਾਮਲੇ ਦੀ ਹੁਣ ਜਾਂਚ ਚਲੀ ਗਈ ਹੈ ਤੇ ਇੱਕ ਚਿੱਠੀ ਆਈਐਮਏ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਲਿਖ ਦਿੱਤੀ ਹੈ ਕਿ ਸਾਡੀ ਜਿਹੜੀ ਸੁਰੱਖਿਆ ਹੈ ਉਹਨੂੰ ਯਕੀਨੀ ਬਣਾਇਆ ਜਾਵੇ। ਪੰਜਾਬ ਸਰਕਾਰ ਨੇ ਵੀ ਮੀਟਿੰਗ ਸੱਦ ਲਈ ਹੈ ਮੈਡੀਕਲ ਕਿੱਤੇ ਦੇ ਨਾਲ ਜੁੜੇ ਹੋਏ, ਚਾਹੇ ਡਾਕਟਰ ਨੇ, ਚਾਹੇ ਨਰਸਾਂ ਨੇ, ਚਾਹੇ ਹੈਲਪਰ ਨੇ, ਚਾਹੇ ਉਹ ਅਧਿਕਾਰੀ ਨੇ, ਸਾਰਿਆਂ ਦੀ।
ਦੇਖੋ, ਪਹਿਲਾਂ ਤਾਂ ਕੇਂਦਰੀ ਮੰਤਰਾਲੇ ਨੇ ਕਹਿਤਾ ਕਿ ਕਮੇਟੀ ਬਣਾਵਾਂਗੇ, ਜੇਪੀ ਨੱਡਾ ਸਾਹਿਬ ਸਿਹਤ ਮੰਤਰੀ ਨੇ।
ਹੂੰ ਹੂੰ
ਮੇਰਾ ਖਿਆਲ ਕਿਉਂਕਿ ਉੱਥੇ ਪੱਛਮੀ ਬੰਗਾਲ ਦੇ ਵਿੱਚ ਸਰਕਾਰ ਹੈ ਜਿਹੜੀ ਉਹ ਮਮਤਾ ਬੈਨਰਜੀ ਦੀ ਹੈ, ਇੰਡੀਆ ਗੱਠਜੋੜ ਦਾ ਹਿੱਸਾ ਹੈ। ਹਾਲੇ ਇਹਨੂੰ ਸਿਆਸੀ ਤੌਰ ਤੇ ਕਥਿਤ ਰੂਪ ਦੇ ਵਿੱਚ ਦੋਸ਼ ਹੈ ਕਿ ਤੂਲ ਦਿੱਤਾ ਜਾ ਰਿਹਾ ਹੈ, ਜ਼ਿਆਦਾ ਤੂਲ ਦਿੱਤਾ ਜਾ ਰਿਹਾ ਹੈ। ਇਹਦੇ ਵਿੱਚੋਂ ਸਿਆਸੀ ਰੋਟੀਆਂ, ਕਿਉਂਕਿ ਸਿਆਸਤਦਾਨ ਹਰ ਮਾਮਲੇ ਦੇ ਵਿੱਚ ਇਹ ਸਿਆਸੀ ਰੋਟੀਆਂ ਸੇਕਦੇ ਨੇ, ਇਸੇ ਮਾਮਲੇ ਦੇ ਵਿੱਚ ਵੀ ਇਸ ਤਰ੍ਹਾਂ ਦੀ ਗੱਲਬਾਤ ਹੀ ਸਾਹਮਣੇ ਆ ਰਹੀ ਹੈ। ਉੱਥੇ ਮੰਗ ਕੀਤੀ ਗਈ ਕਿ ਇਹਦੀ ਜਾਂਚ ਹੈ ਜਿਹੜੀ ਉਹ ਸੀਬੀਆਈ ਹਵਾਲੇ ਕੀਤੀ ਜਾਵੇ, ਉੱਥੋਂ ਦੀ ਸਰਕਾਰ ਨੇ ਕਰਤੀ। ਧਰਮਿੰਦਰ ਜੀ, ਇੱਕ ਹੋਰ ਬਹੁਤ ਵੱਡਾ ਮਾਮਲਾ ਸਾਹਮਣੇ ਆਇਆ ਹੈ, ਉੱਥੋਂ ਦੇ ਪ੍ਰਿੰਸੀਪਲ ਨੂੰ ਵੀ ਹਟਾ ਦਿੱਤਾ ਗਿਆ ਹੈ।
ਜੀ। ਹੂੰ
ਉਹਦੀ ਭੂਮਿਕਾ ਇਸ ਕਰਕੇ ਸਾਹਮਣੇ ਆਈ ਹੈ, ਉਸ ਪ੍ਰਿੰਸੀਪਲ ਨੇ ਘਰਦਿਆਂ ਨੂੰ ਇਹ ਕਿਹਾ ਸੀ ਕਿ ਤੁਹਾਡੀ ਕੁੜੀ ਨੇ ਆਤਮ ਹੱਤਿਆ ਕਰ ਲਈ ਹੈ। ਬਾਕੀ ਸਾਰੇ ਚੀਜ਼ ਤੇ ਪਰਦਾ ਪਾਤਾ, ਜੋ ਕੁਝ ਉਹਦਾ ਵਾਪਰਿਆ ਤੁਸੀਂ ਸਵੇਰੇ ਵੀ ਦੱਸਿਆ ਸੀ ਕਿ ਉਹਦੀ ਕਾਲਰ ਬੋਨ ਟੁੱਟ ਗਈ, ਉਹਦੇ ਪਤਾ ਨਹੀਂ ਕਿੰਨੇ ਕਿੰਨੇ ਸੱਟ ਸੀ, ਉਹਦੇ ਸਰੀਰ ਦੇ ਉਹਨਾਂ ਅੰਗਾਂ ਤੇ ਵੀ ਸੱਟਾਂ ਸੀ ਜਿਨ੍ਹਾਂ ਦਾ ਪ੍ਰਦਰਸ਼ਿਤ ਨਹੀਂ ਕੀਤਾ ਜਾ ਸਕਦਾ, ਗੁਪਤ ਅੰਗ ਹੁੰਦੇ ਨੇ।
ਹੂੰ
ਇਹ ਸਾਰੇ ਮਾਮਲੇ ਦੇ ਵਿੱਚ ਇਹਦਾ ਮਤਲਬ ਉਹਦੀ ਤਾਰ ਵੀ ਕਿਤੇ ਨਾ ਕਿਤੇ ਜੁੜੀ ਹੋਣੀ ਹੈ, ਜਾਂ ਕੋਈ ਯੋਜਨਾਬੱਧ ਤਰੀਕੇ ਨਾਲ ਤਾਂ ਨਹੀਂ ਹੋਇਆ। ਇਹਨਾਂ ਨੇ ਮੰਗ ਕਰ ਲਈ ਕਿ ਸੀਬੀਆਈ ਨੂੰ ਦੇ ਦਿਓ। ਆ ਬੇਅਦਬੀ ਵਾਲਾ ਮਾਮਲਾ ਵੀ ਸੀਬੀਆਈ ਨੂੰ ਦਿੱਤਾ ਸੀ ਤੇ ਦੁਬਾਰਾ ਮੁੱਖ ਮੰਤਰੀ ਤੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਝੋਲੀ ਅੱਡ ਅੱਡ ਕੇ ਦੁਬਾਰਾ ਵਾਪਸ ਲਿਆ ਗਿਆ ਸੀ। ਤੇ ਸੀਬੀਆਈ ਵਾਲੇ ਕਿਹੜਾ ਕਿਹੜਾ ਕੱਦੂ 'ਚ ਤੀਰ ਮਾਰਦੇ ਆ, ਤੁਸੀਂ ਬਹੁਤ ਸਾਰਿਆਂ ਨੂੰ ਦੇਖ ਲਓ। ਇਹ ਜਦੋਂ ਗੋਲੀ ਚੱਲੀ ਆ, ਬਾਦਲ ਸਰਕਾਰ ਨੇ ਦੇਤਾ ਸੀਬੀਆਈ ਨੂੰ, ਉਹਨਾਂ ਨੇ ਕਰ ਕਰਾ ਕੇ ਦੋ ਸਾਲ ਬਾਅਦ ਕਹਿੰਦੇ ਜੇ ਉੱਥੇ ਤਾਂ ਕੋਈ ਨਾਮੋ ਨਿਸ਼ਾਨ ਲੱਭਦਾ ਹੀ ਨਹੀਂ।
ਹੂੰ
ਤੇ ਜੇ ਨਾਮੋ ਨਿਸ਼ਾਨ ਲੱਭਿਆ ਸੀ, ਤੁਸੀਂ ਤਾਂ ਹਫ਼ਤੇ ਬਾਅਦ ਹੀ ਉੱਥੇ ਜਾ ਵੜੇ ਸੀ, ਤੇ ਉਦੋਂ ਦੱਸ ਦਿੰਦੇ, ਦੋ ਮਹੀਨੇ ਵਰਤਣ ਦੀ ਕੀ ਲੋੜ ਸੀ।
ਸੋ ਦੂਰ ਦੇ ਢੋਲ ਸੁਹਾਨੇ ਲੱਗਦੇ ਆ। ਜਾਂਚ ਏਜੰਸੀ ਜੇ ਕੋਈ ਕਰਨਾ ਚਾਹੇ ਇੱਕ ਘੰਟੇ ਦੇ ਵਿੱਚ ਵੀ ਸਾਰਾ ਕੁਝ ਕੱਢ ਲੈਂਦੇ ਆ, ਜੇ ਪੁਲਿਸ ਆਪਣੇ ਆਈ ਤੇ ਆ ਜਾਵੇ।
ਹੂੰ
ਪਰ ਇੱਥੇ ਪੁਲਿਸ ਦੇ ਤਾਂ ਰੰਗ ਨਿਆਰੇ ਨੇ। ਆ ਪਿਛਲੇ, ਚਲੋ ਇਸ ਗੱਲ ਦੇ ਨਾਲ ਨਹੀਂ ਜੋੜਦੇ ਆਪਾਂ, ਬਹੁਤ ਕੁਝ ਉਹ ਹੈ। ਹੁਣ ਜਿਵੇਂ ਜਿਵੇਂ ਤੁਸੀਂ ਦੱਸਿਆ, ਸਾਰੇ ਪ੍ਰਾਈਵੇਟ ਡਾਕਟਰ ਵੀ ਇਸ ਪਾਸੇ ਆ ਗਏ, ਆ ਗਏ ਜਾਂ ਲਿਆਂਦੇ ਗਏ। ਆਮ ਤੌਰ ਤੇ ਪ੍ਰਾਈਵੇਟ ਡਾਕਟਰ ਕਦੇ ਵੀ ਆਪਦੀ ਮਾਇਆ ਰੋਜ਼ ਦੀ ਛੱਡਦੇ ਨਹੀਂ।
ਹੂੰ ਪਰ ਮਾਮਲਾ ਸੁਰੱਖਿਆ ਦਾ ਹੈ ਜੀ।
ਸੋ ਇਹ ਸੁਰੱਖਿਆ ਦਾ ਮਾਮਲਾ ਜੀ, ਜਿਹੜੇ ਪ੍ਰਾਈਵੇਟ ਹਸਪਤਾਲ ਹੈ ਉਹਨਾਂ ਨੂੰ ਸਰਕਾਰ ਸੁਰੱਖਿਆ ਨਹੀਂ ਦੇ ਸਕਦੀ, ਆਪ ਕਰਨੀ ਪੈਣੀ ਹੈ, ਕਿਉਂਕਿ ਉਹ ਮੋਟੀਆਂ ਫੀਸਾਂ ਲੈਂਦੇ ਆ ਲੋਕਾਂ ਤੋਂ।
ਹੂੰ ਹੂੰ
ਪ੍ਰਾਈਵੇਟ ਏਜੰਸੀਆਂ ਹੈਗੀਆਂ ਵੀ ਨੇ, ਰੱਖੀਆਂ ਵੀ ਨੇ ਤਕਰੀਬਨ ਸਾਰੇ ਪ੍ਰਾਈਵੇਟ ਹਸਪਤਾਲਾਂ 'ਚ, ਈਵਨ ਰਜਿੰਦਰਾ 'ਚ ਵੀ, ਆਪਣੇ ਪੀਜੀਆਈ ਵੀ ਹੈ।
ਅੱਛਾ, ਕਈਆਂ ਦੇ ਵਿੱਚ ਤਾਂ ਫਿਰ ਸਰਕਾਰੀ ਵਾਲਿਆਂ ਦਾ ਗੇੜਾ ਵੀ ਰਹਿੰਦਾ ਨਾ, ਇਸ ਕਰਕੇ ਉਹ ਵੀ ਨਾਲ ਜੁੜਨਾ ਹੀ ਪੈਣਾ।
ਹਾਂ ਬਿਲਕੁਲ, ਇਸ ਕਰਕੇ ਇਹ ਮਾਮਲਾ ਬਹੁਤ ਵੱਡਾ ਹੈ।
ਹੂੰ
ਇਹਦੇ ਵਿੱਚ ਡਾਕਟਰ ਵੀ, ਸਥਾਨਕ ਮੰਤਰੀ ਵੀ, ਸਰਕਾਰਾਂ ਵੀ, ਕੇਂਦਰ ਦੀ ਸਰਕਾਰ ਵੀ, ਸਾਰਿਆਂ ਨੂੰ ਰਲ ਮਿਲ ਕੇ ਕਰਨਾ ਚਾਹੀਦਾ ਹੈ। ਹੁਣ ਇਹ ਮਾਮਲਾ ਉੱਠ ਖੜਿਆ, ਪੰਦਰਾਂ ਕੁ ਦਿਨਾਂ ਨੂੰ ਸ਼ਾਂਤ ਹੋ ਜਾਊਗਾ, ਸਭ ਭੁੱਲ ਜਾਣਾ, ਤੂੰ ਕੌਣ ਤੇ ਮੈਂ ਕੌਣ, ਪਾਣੀ ਉਤਰਿਆ ਖਵਾਜਾ ਵਿਸਰਿਆ, ਪਤਨਾਲਾ ਉੱਥੇ ਦਾ ਉੱਥੇ।
ਹੂੰ ਜੀ ਢਿੱਲੋਂ ਸਾਹਿਬ, ਸਮਾਂ ਕਾਫੀ ਘੱਟ ਰਹਿ ਗਿਆ ਪ੍ਰੋਗਰਾਮ ਦਾ ਤੇ ਓਲੰਪਿਕਸ ਦੀ ਗੱਲ ਕਰਨੀ ਜ਼ਰੂਰੀ ਹੈ। ਵਿਨੇਸ਼ ਫੋਗਾਟ ਦੀ ਭਾਰਤ ਵਾਪਸੀ ਹੋਈ ਹੈ, ਪੈਰਿਸ ਤੋਂ ਵਾਪਸ ਪਰਤ ਆਈ ਹੈ, ਕਾਫੀ ਭਾਵੁਕ ਨਜ਼ਰ ਆਈ। ਕੱਲ ਇੱਕ ਸੌ ਪੱਚੀ ਕਿਲੋਮੀਟਰ ਤੱਕ ਦਾ ਰੋਡ ਸ਼ੋਅ, ਹਰ ਥਾਂ ਦੇ ਉੱਤੇ ਸਵਾਗਤ ਉਹਦੇ ਪਿੰਡ ਤੱਕ ਕੀਤਾ ਗਿਆ। ਪਿੰਡ ਦੇ ਵਿੱਚ ਵੀ ਸਮਾਗਮ ਕੀਤੇ ਜਾ ਰਹੇ ਨੇ ਤੇ ਇਸ ਤੋਂ ਇਲਾਵਾ ਸਾਡੇ ਜਿਹੜੇ ਖਿਡਾਰੀ ਓਲੰਪੀਅਨ ਨੇ ਪੰਜਾਬ ਦੇ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਹੈ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਨੇ ਕਿ ਅਸੀਂ ਚਾਹੁੰਦੇ ਹਾਂ ਕਿ ਦੋ ਹਜ਼ਾਰ ਛੱਤੀ ਦੀਆਂ ਜਿਹੜੀਆਂ ਓਲੰਪਿਕਸ ਨੇ ਉਹ ਭਾਰਤ ਦੇ ਵਿੱਚ ਹੋਣ।
ਦੇਖੋ, ਇੱਕ ਤਾਂ ਪ੍ਰਧਾਨ ਮੰਤਰੀ ਨੇ ਸਾਰੇ ਖਿਡਾਰੀਆਂ ਨਾਲ ਜਿਹੜੀ ਮੇਲ ਜੋਲ ਕੀਤਾ, ਸਿੱਧੇ ਰੂਪ ਦੇ ਵਿੱਚ ਉਹਨਾਂ ਦੇ ਨਾਲ ਕਾਫੀ ਹਾਸਾ ਠੱਠੇ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਉਹਨਾਂ ਦੇ ਨਾਲ ਕੀਤਾ।
ਹੂੰ ਹੂੰ ਹੂੰ
ਪੰਜਾਬ ਦੇ ਖਿਡਾਰੀਆਂ ਦਾ ਸਨਮਾਨ ਹੋ ਰਿਹਾ ਹੈ। ਵਿਨੇਸ਼ ਫੋਗਾਟ ਨੂੰ ਉਹ ਮਾਣ ਮਿਲ ਗਿਆ ਜਿਹੜਾ ਸ਼ਾਇਦ ਉਹ ਓਲੰਪਿਕ ਬਣ ਕੇ ਵੀ ਨਾ ਜਿੱਤਦੀ। ਜੇ ਓਲੰਪੀਅਨ ਜਿਹੜੀ ਚੈਂਪੀਅਨ ਬਣ ਵੀ ਜਾਂਦੀ ਤਾਂ ਇੱਕ ਸੌ ਨੌਂ ਖਿਡਾਰੀਆਂ ਚੋਂ ਇੱਕ ਹੁੰਦੀ।
ਹੂੰ
ਜਿਹੜਾ ਕੁਝ ਏਅਰਪੋਰਟ ਤੋਂ ਲੈ ਕੇ ਇੱਕ ਸੌ ਪੱਚੀ ਕਿਲੋਮੀਟਰ ਦਾ ਸਫ਼ਰ, ਰਾਤ ਨੂੰ ਬਾਰਾਂ ਵੱਜ ਗਏ ਉੱਥੇ ਪਿੰਡ ਜਾਂਦਿਆਂ ਨੂੰ, ਇੱਕ ਸੌ ਪੱਚੀ ਕਿਲੋਮੀਟਰ ਨੂੰ ਮੇਰਾ ਖਿਆਲ ਚੌਦਾਂ ਪੰਦਰਾਂ ਘੰਟਿਆਂ ਦਾ ਤੈਅ ਕੀਤਾ, ਤੁਰਦਾ ਹੀ ਨਹੀਂ ਸੀ ਕਾਫਲਾ ਉੱਥੋਂ ਤੱਕ। ਤੇ ਪਿੰਡ ਵਾਲਿਆਂ ਨੇ ਇੰਨਾ ਦਿਲ ਖੋਲ੍ਹਿਆ ਕਿ ਅਸੀਂ ਸਾਡੀ ਬੇਟੀ ਇਹਨੂੰ ਵਿਨੇਸ਼ ਨੂੰ ਅਸੀਂ ਦੇਸੀ ਘਿਓ ਭੇਜਦੇ ਹੁੰਦੇ ਸੀ, ਉੱਥੇ ਸਾਰੀ ਸੰਗਤ ਵਾਸਤੇ ਇਲਾਕਾ ਵਾਸੀਆਂ ਨੇ, ਪਿੰਡ ਵਾਸੀਆਂ ਨੇ ਦੇਸੀ ਘਿਓ ਦਾ ਲੰਗਰ ਸ਼ੁਰੂ ਕਰਤਾ।
ਔਰ ਹਰ ਬੰਦੇ ਨੂੰ ਕਿਹਾ ਕਿ ਤੁਸੀਂ ਛਕ ਕੇ ਜਾਣਾ, ਬਿਨਾਂ ਛਕੇ ਕਿਸੇ ਨੇ ਨਹੀਂ ਜਾਣਾ। ਜਿੰਨਾ ਸਨਮਾਨ ਵਿਕੇਸ਼ ਨੂੰ ਮਿਲ ਗਿਆ, ਇਹਨੂੰ ਵਿਨੇਸ਼ ਨੂੰ, ਉਨਾ ਬਹੁਤ ਵੱਡਾ ਸਨਮਾਨ ਹੈ। ਸਾਰੇ ਭਾਰਤੀਆਂ ਨੇ, ਭਾਵੇਂ ਸਰਕਾਰ ਵਾਲਿਆਂ ਨੇ ਸਨਮਾਨ ਦਿੱਤਾ, ਪਰ ਜਿਸ ਤਰੀਕੇ ਦੇ ਨਾਲ ਉਹ ਭਾਰਤੀਆਂ ਦੇ ਅੱਖਾਂ ਦਾ ਤਾਰਾ ਬਣ ਗਈ, ਭਵਿੱਖ ਦੇ ਵਿੱਚ ਉਹ ਆਪਣੀਆਂ ਸੇਵਾਵਾਂ, ਜਿਵੇਂ ਹਰਿਆਣੇ ਦੀ ਰੈਸਲਰ ਫੈਡਰੇਸ਼ਨ ਨੇ ਕਹਿਤਾ ਅਸੀਂ ਤੁਹਾਨੂੰ ਦੋ ਏਕੜ ਜ਼ਮੀਨ ਲੈ ਕੇ ਦੇ ਦਿੰਦੇ ਹਾਂ, ਤੁਸੀਂ ਇੱਥੇ ਅਖਾੜਾ ਬਣਾਓ, ਅਕੈਡਮੀ ਬਣਾਓ, ਉਹਦੇ ਵਿੱਚ ਜਿਹੜੇ ਬੰਦੇ ਲੋੜਵੰਦ ਹੈ, ਉੱਥੋਂ ਤੱਕ ਪਹੁੰਚ ਹੀ ਨਹੀਂ ਪਾਉਂਦੇ, ਪੈਸੇ ਹੀ ਨਹੀਂ, ਉਹਨਾਂ ਨੂੰ ਫ੍ਰੀ ਟ੍ਰੇਨਿੰਗ ਦਿਓ, ਅਸੀਂ ਖਰਚ ਕਰਾਂਗੇ ਉਹਦਾ ਸਾਰਾ।
ਹੂੰ
ਸੋ ਇਹ ਚੀਜ਼ ਹੈ ਜਿਹੜੀ ਵਿਨੇਸ਼ ਵਾਸਤੇ ਬਹੁਤ ਵੱਡਾ, ਬਹੁਤ ਵੱਡਾ ਮੈਂ ਕਹਿ ਸਕਦਾ ਉਹ ਕਰ ਦਿਖਾਇਆ। ਉਹਨੂੰ ਦਿਨਾਂ ਤੱਕ ਇਹ ਯਾਦ ਰਹੇਗਾ। ਉਹਦੇ ਘਰ ਪਰਿਵਾਰ ਨੇ, ਦੂਜਿਆਂ ਨੇ, ਉਹ ਕਹਿੰਦੇ ਵੀ ਜਿੰਨਾ ਸਨਮਾਨ ਸਾਨੂੰ ਭਾਰਤ ਵਾਸੀਆਂ ਨੇ ਦੇਤਾ ਇਹ ਬਹੁਤ ਥੋੜ੍ਹਾ ਹੈ, ਬਹੁਤ ਜ਼ਿਆਦਾ ਹੈ, ਇੰਨੇ ਦੇ ਅਸੀਂ ਕਾਬਲ ਨਹੀਂ ਸੀ।
ਜੀ ਜੀ ਢੱਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ, ਤੇ ਅਗਲੇ ਹਫਤੇ ਹਫਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਫੇਰ ਝਾਤ ਪਾਵਾਂਗੇ। ਆਗਿਆ ਦਿਓ, ਧੰਨਵਾਦ।